Punjab ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
Punjab ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। Punjab ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
DainikSavera TV ਵੇਖ ਰਹੇ ਹੋ ਤੁਸੀਂ। ਤਾਂ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੋਗਾ ਦੇ ਵਿੱਚ ਇੱਕ ਮੈਰਿਜ ਪੈਲੇਸ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਜਿੱਥੇ ਭਾਂਬੜ ਅੱਗ ਦੇ ਮਚ ਗਏ ਨੇ। ਤਾਂ ਦੱਸ ਦਈਏ ਕਿ ਸਵੇਰੇ ਤੜਕਸਾਰ 3 ਵਜੇ ਦੇ ਕਰੀਬ ਅਚਾਨਕ ਹੀ ਇਸ ਮੈਰਿਜ ਪੈਲੇਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤੇ ਫਿਰ ਕਾਫੀ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਤਾਂ ਤੜਕਸਾਰ 3 ਵਜੇ ਇਹ ਘਟਨਾ ਜਿਹੜੀ ਆ ਵਾਪਰੀ ਹੈ, ਜਿੱਥੇ ਅਚਾਨਕ ਹੀ ਮੋਗਾ ਦੇ ਵਿੱਚ ਇਸ ਮੈਰਿਜ ਪੈਲੇਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਮੋਗਾ ਦੇ ਕੋਟ ਈਸੇ ਖਾਂ ਕਸਬੇ ਦੇ ਵਿੱਚ ਇਹ ਨਿੱਜੀ ਮੈਰਿਜ ਪੈਲੇਸ ਹੈ, ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅੱਗ ਦੇ ਭਾਂਬੜ ਮਚ ਗਏ ਨੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ ਮੈਰਿਜ ਪੈਲੇਸ ਦੇ ਵਿੱਚ ਜਿੰਨਾ ਵੀ ਸਮਾਨ ਪਿਆ ਸੀ ਉਹ ਜਲ ਕੇ ਰਾਖ ਹੋ ਚੁੱਕਿਆ ਹੈ। ਇੱਕ ਵੱਡਾ ਨੁਕਸਾਨ ਜਿਹੜਾ ਆ ਉਹ ਹੋਇਆ ਹੈ, ਪਰ ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਇਆ ਹੈ। ਤਾਂ ਸਵੇਰੇ ਤੜਕਸਾਰ 3 ਵਜੇ ਹੀ ਅਚਾਨਕ ਭਾਂਬੜ ਜਿਹੜੇ ਆ ਉਹ ਮਚ ਜਾਂਦੇ ਨੇ ਅੱਗ ਦੇ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਰਿਹਾਇਸ਼ੀ ਇਲਾਕਾ ਹੈ, ਇਸ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤੁਰੰਤ ਫਾਇਰ ਬ੍ਰਿਗੇਡ ਦੀਆਂ ਟੀਮਾਂ ਇੱਥੇ ਪਹੁੰਚਦੀਆਂ ਨੇ ਤੇ ਫਿਰ ਕਾਫੀ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਇਸ ਘਟਨਾ ਤੋਂ ਬਾਅਦ ਕਾਫੀ ਵੱਡਾ ਨੁਕਸਾਨ ਜਿਹੜਾ ਆ ਉਹ ਇਸ ਮੈਰਿਜ ਪੈਲੇਸ ਦੇ ਮਾਲਕ ਦਾ ਹੋ ਚੁੱਕਿਆ ਹੈ।
ਸਾਨੂੰ ਸੂਚਨਾ ਜਿਹੜੀ ਮਿਲੀ ਆ, ਉਹ 5:12 ਤੇ ਸੂਚਨਾ ਮਿਲੀ ਹੈ ਕਿ ਧਰਮਕੋਟ ਜਿਹੜਾ ਉੱਥੇ ਜੀਐਮ ਪੈਲਸ ਹੈ, ਉਹਦੇ ਵਿੱਚ ਅੱਗ ਲੱਗੀ ਉਹਦੇ ਗੋਡਾਊਨ 'ਚ, ਅਤੇ ਉਹ ਗੋਡਾਊਨ ਜਿਹੜਾ ਹੈਗਾ ਸੀਗਾ ਉਹ ਇੱਦਾਂ ਸੀਗਾ, ਟੈਂਟ ਵਗੈਰਾ ਦਾ ਸਮਾਨ ਸੀਗਾ ਸਾਰਾ। ਅਤੇ ਅਸੀਂ ਨਾਲ ਦੀ ਨਾਲ ਗੱਡੀ ਸਾਡੀ ਟਰਨ ਆਊਟ ਕਰਤੀਆਂ ਇੱਥੋਂ, ਦੋ ਗੱਡੀਆਂ ਸਾਡੀਆਂ ਟਰਨ ਆਊਟ ਹੋਈਆਂ ਨੇ ਅਤੇ ਉੱਥੇ ਪਹੁੰਚ ਕੇ ਜਦ ਮੌਕੇ 'ਤੇ ਦੇਖਿਆ ਕਿ ਉਹ ਜਿਹੜਾ ਪੈਲਸ ਦਾ ਇੱਕ ਗੋਡਾਊਨ ਹੈ, ਉਹਦੇ ਵਿੱਚ ਜਿਹੜਾ ਸਮਾਨ ਪਿਆ ਸੀਗਾ ਉਹਨੂੰ ਅੱਗ ਲੱਗੀ ਹੋਈ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਦੇਖੋ ਜੀ, ਜਿੰਨਾ ਵੀ ਉਹਦੇ ਵਿੱਚ ਗੋਡਾਊਨ ਦੇ ਵਿੱਚ ਹੈਗਾ ਸੀ ਸਾਰਾ ਕੁਛ, ਉਹ ਸਾਰਾ ਕੁਝ ਜਲ ਗਿਆ। ਅਤੇ ਸਾਡੇ ਵਿਕਾਸ ਕੁਮਾਰ ਜੀ ਜਿਹੜੇ ਗੁਪਤਾ ਜੀ ਜਿਹੜੇ ਹੈਗੇ ਨੇ ਸਬ ਫਾਇਰ ਅਫੀਸਰ, ਨਾਲ ਮੌਜੂਦ ਸੀਗੇ ਗੱਡੀ ਦੇ, ਅਤੇ ਉਹਨਾਂ ਦੇ ਕਹਿਣ ਅਨੁਸਾਰ ਜਿਹੜਾ ਟੋਟਲੀ ਸਮਾਨ ਉੱਥੋਂ ਦਾ ਡੈਮੇਜ ਹੋ ਗਿਆ, ਸਾਰਾ ਸੜ ਗਿਆ।
ਸਰ, ਕਿੱਥੋਂ ਕਿੱਥੋਂ ਗੱਡੀਆਂ ਆਈਆਂ ਔਰ ਕਿੰਨੀਆਂ ਗੱਡੀਆਂ ਜਿਹੜੀਆਂ ਉੱਥੇ ਲੱਗੀਆਂ?
ਦੇਖੋ ਜੀ, ਸਾਡੀਆਂ ਦੋ ਗੱਡੀਆਂ ਸੀਗੀਆਂ ਅਤੇ ਜੀਰਾ ਸਟੇਸ਼ਨ ਹੈਗਾ ਜਿਹੜਾ ਸਾਡਾ ਧਰਮਕੋਟ ਹੈ, ਉੱਥੋਂ ਦੀ ਗੱਡੀਆਂ ਆਈਆਂ ਸੀਗੀਆਂ ਅਤੇ ਉੱਥੋਂ ਬਾਕੀ ਇੱਥੇ ਲੋਕਲ ਜਿਹੜਾ ਉਹਨਾਂ ਦਾ ਅਰੇਂਜਮੈਂਟ ਹੈਗਾ ਪਾਣੀ ਦਾ, ਉੱਥੋਂ ਸਾਡੀਆਂ ਗੱਡੀਆਂ ਪੰਜ ਛੇ ਗੱਡੀਆਂ ਜਿਹੜੀਆਂ ਅਸੀਂ ਆਪਣੀਆਂ ਭਰ ਕੇ ਇੱਥੋਂ ਪਾਣੀ 'ਤੇ ਜਿਹੜੀਆਂ ਅਸੀਂ ਉਹ ਕਰੀਆਂ।
ਸਰ, ਕੋਈ ਪਤਾ ਲੱਗ ਸਕਿਆ ਕਾਰਨ ਕੀ ਰਿਹਾ ਉਹਦਾ?
ਇਹਦਾ ਕਾਰਨ ਜੀ ਦੇਖੋ, ਇਹੋ ਜਿਹੇ ਕੰਮਾਂ ਦਾ ਪਤਾ ਵੀ ਲੱਗ ਗਿਆ ਸਾਨੂੰ, ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ ਅਤੇ ਸ਼ਾਰਟ ਸਰਕਟ ਜਿਹੜਾ ਬਿਜਲੀ ਦਾ ਕੋਈ ਕਈ ਵਾਰ ਇਹਨਾਂ ਦੇ ਕਈ ਕਾਰਨ ਹੋ ਸਕਦੇ ਆ ਕਿ ਤਾਰਾਂ ਜੁੜ ਜਾਂਦੀਆਂ ਨੇ, ਓਵਰਹੀਟ ਹੋ ਸਕਦਾ, ਜਾਂ ਜਿਹੜਾ ਹੈਗਾ ਆ ਕੋਈ ਤਾਰ ਮੈਲਟ ਹੋ ਸਕਦੀ ਹੈ, ਕੋਈ ਮੀਟਰ ਦਾ ਕੋਈ ਜਾਂ ਸਵਿੱਚ ਵਗੈਰਾ ਔਨ ਆਫ ਜਦੋਂ ਆਪਾਂ ਕਰਦੇ ਜਾਂ ਰਿਪਲੇਸ ਕਰਨ ਵਾਲੇ ਸੁੱਚ ਹੁੰਦੇ ਨੇ, ਉਸ ਕਾਰਨ ਜਿਹੜਾ ਹੈਗਾ ਇਹ ਹੋਇਆ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਕੋਈ ਨੁਕਸਾਨ ਨਹੀਂ ਹੋਇਆ ਉਹਨਾਂ ਦਾ, ਬਾਕੀ ਨੁਕਸਾਨ ਕਾਫੀ ਹੋਇਆ, ਜਾਨੀ ਕੋਈ ਨੁਕਸਾਨ ਨਹੀਂ।
ਸਰ, ਕੀ ਕਹਿ ਸਕਦੇ ਹਾਂ ਕਿ ਉੱਥੇ ਕੋਈ ਅੱਗ ਬੁਝਾਊ ਯੰਤਰ ਲੱਗਿਆ ਸੀ ਜਾਂ ਨਹੀਂ? ਚੈੱਕ ਕੀਤਾ ਤੁਸੀਂ ਮੌਕੇ ਤੇ ਜਾ ਕੇ?
ਅੱਗ ਬੁਝਾਊ ਯੰਤਰ ਦੀ ਜਿੱਥੋਂ ਤੱਕ ਗੱਲ ਹੈ, ਇਹਨਾਂ ਦੇ ਅਫੀਸਰਸ ਸਾਡਾ ਸਟਾਫ ਗਿਆ ਸੀ, ਉਹਨਾਂ ਦੇ ਕਹਿਣ ਅਨੁਸਾਰ ਉੱਥੇ ਕੋਈ ਅਰੇਂਜਮੈਂਟ ਉਹਨਾਂ ਦਾ ਹੈ ਨਹੀਂ ਸੀ।
ਲੱਗ ਨਹੀਂ ਰਿਹਾ ਜੀ, ਰਿਹਾਇਸ਼ੀ ਇਲਾਕਾ ਹੈ ਵੀ ਲਾਪਰਵਾਹੀ ਵੱਡੀ ਹੈ।
ਬਿਲਕੁਲ ਜੀ, ਮੈਂ ਇਹ ਤੋਂ ਇਲਾਵਾ ਵੀ ਅਪੀਲ ਇਹੀ ਕਰਦਾ ਕਿ ਜਿਹੜੇ ਜਿਹੜੇ ਆਪਣੇ ਸਾਡੇ ਮਿੱਤਰ ਨੇ ਜਿਨ੍ਹਾਂ ਦੇ ਇਹ ਗੋਡਾਊਨ ਪੈਲਸ ਨੇ ਜਾਂ ਜਿੱਥੇ ਵੀ ਇਹਨਾਂ ਨੇ ਫਾਇਰ ਸਿਸਟਮ ਲੱਗਣਾ ਤਾਂ ਉਹ ਲਗਵਾਉਣਾ ਚਾਹੀਦਾ ਆ, ਕਿਉਂਕਿ ਰਿਹਾਇਸ਼ੀ ਏਰੀਆ ਹੋਵੇ ਚਾਹੇ ਜਿਹੜਾ ਮਰਜ਼ੀ ਏਰੀਆ ਹੋਵੇ, ਨੁਕਸਾਨ ਤਾਂ ਨੁਕਸਾਨ ਹੀ ਆ। ਜੇ ਇਹ ਅਗਰ ਇਹਨੂੰ ਸਮੇਂ ਸਿਰ ਆਪਾਂ ਇਹਨੂੰ ਅੱਗ 'ਤੇ ਕਾਬੂ ਨਾ ਪਾਇਆ ਹੁੰਦਾ ਤਾਂ ਹੋ ਸਕਦਾ ਸੀ ਰਿਹਾਇਸ਼ੀ ਜਿਹੜੇ ਨੇੜੇ ਏਰੀਏ ਹੈਗੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਸੀਗਾ।
ਸਰ, ਕਿੰਨੇ ਕੁ ਦੇਰ ਬਾਅਦ ਜਿਹੜੀ ਅੱਗ ਤੇ ਕਾਬੂ ਪਾਇਆ, ਹੁਣ ਸਥਿਤੀ ਕੀ ਹੈ?
ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਅੱਗ 'ਤੇ ਕਾਬੂ ਪਾਇਆ ਆ। ਸਾਡੇ ਜਿਹੜੇ ਜਵਾਨ ਸੀਗੇ, ਫਾਇਰ ਫਾਈਟਰ ਸੀਗੇ ਸਾਡੇ, 2-3 ਘੰਟੇ ਜਿਹੜੇ ਆ ਘੱਟ ਤੋਂ ਘੱਟ ਇਸ ਅੱਗ ਨੂੰ ਬੁਝਾਉਣ ਲੱਗਿਆਂ ਲੱਗ ਗਏ।
ਹੁਣ ਸਥਿਤੀ ਕੰਟਰੋਲ 'ਚ ਹੈ ਜੀ?
ਹਾਂ, ਸਥਿਤੀ ਕੰਟਰੋਲ 'ਚ ਹੈ ਅਤੇ ਅਸੀਂ ਅਪੀਲ ਇਹੀ ਕਰਾਂਗੇ ਫਿਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿੰਨੇ ਵੀ ਸਾਡੇ ਸ਼ਹਿਰ ਵਾਸੀ ਨੇ ਕਿ ਆਪਣੇ ਜਿੱਥੇ ਜਿੱਥੇ ਫਾਇਰ ਸਿਸਟਮ ਦੀ ਜ਼ਰੂਰਤ ਹੈਗੀ ਆ ਅਤੇ ਉੱਥੇ ਉੱਥੇ ਜਿਹੜਾ ਹੈਗਾ ਇਹ ਫਾਇਰ ਸੇਫਟੀ ਸਿਸਟਮ ਲਵਾਉਣ ਅਤੇ ਚੰਗੇ ਜਿਹੜੀ ਕੋਈ ਸਿਸਟਮ ਹੈਗਾ ਆ, ਚੰਗੇ ਵੈਂਡਰ ਹੈਗੇ ਨੇ, ਉਹਨਾਂ ਨਾਲ ਆਪਣਾ ਸੰਪਰਕ ਕਰਕੇ ਉਹ ਕਰਨ।